ਮਾਮਲਾ ਅੱਜ ਸਵੇਰ ਦਾ ਸਾਹਮਣੇ ਆ ਰਿਹਾ ਜਿੱਥੇ ਕਿ ਸਵੇਰੇ ਤੜਕਸਾਰ ਹੀ ਸਮਰਾਲਾ ਬਾਈਪਾਸ ਪਿੰਡ ਬੌਂਦੀ ਦੇ ਬੰਦ ਪਏ ਇੱਟਾਂ ਦੇ ਪੱਠੇ ਕੋਲ ਸਮਰਾਲਾ ਪੁਲਿਸ ਵੱਲੋਂ ਇੱਕ ਲੁੱਟਕੋ ਮਾਮਲੇ 'ਚ ਦੋ ਦੋਸ਼ੀਆਂ ਤੋਂ ਘਟਨਾ 'ਚ ਵਰਤੇ ਗਏ ਰਿਵਾਲਵਰ ਦੀ ਬਰਾਮਦਗੀ ਕਰਵਾਉਣ ਸਮੇਂ ਦੋਸ਼ੀਆਂ ਦੀ ਸਮਰਾਲਾ ਪੁਲਿਸ ਦੇ ਅਸਰ ਚੋਰਾ ਚੜਪ ਹੋ ਜਾਂਦੀ ਹੈ ਇਸ ਤਰ੍ਹਾਂ ਦੋਸ਼ੀਆਂ ਵੱਲੋਂ ਜੋ ਬਰਾਮਦਗੀ ਕਰਵਾਈ ਗਈ ਸੀ ਉਸ ਰਿਵਾਲਵਰ ਨੂੰ ਐਸਐਚਓ ਕੋਲੋਂ ਖੋਣ ਦੀ ਕੋਸ਼ਿਸ਼ ਕੀਤੀ ਗਈ ਦੱਸਦੇ ਕਿ ਦੋਸ਼ੀ ਸਤਨਾਮ ਦੇ ਪੈਰ ਦੇ ਵਿੱਚ ਗੋਲੀ ਲੱਗੀ ਦੋਨੇ ਦੋਸ਼ੀ ਫਿਰਾਲ ਪੁਲਿਸ ਨੇ ਕਾਬੂ ਕਰ ਲਏ ਨੇ ਚੜਤ੍ਰਾਂ ਸਮਰਾਲਾ ਪੁਲਿਸ ਦੇ ਐਸਐਚਓ ਦੇ ਵੀ ਸੱਟਾਂ ਲੱਗੀਆਂ ਨੇ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜ਼ਖਮੀ ਦੋਸ਼ੀ ਸਮਰਾਲਾ ਸਿਵਲ ਹਸਪਤਾਲ ਚ ਦਾਖਲ ਨੇ ਇਸ ਘਟਨਾ ਦਾ ਪਤਾ ਚੱਲਦੇ ਹੀ ਪੁਲਿਸ ਜ਼ਿਲ੍ਹਾ ਖੰਨਾ ਦੇ ਸੀਨੀਅਰ ਪੁਲਿਸ ਅਧਿਕਾਰੀਆਂ ਸਮੇਤ ਪੁਲਿਸ ਟੀਮ ਮੌਕੇ ਤੇ ਪਹੁੰਚਦੀ ਹੈ ਸੀਨੀਅਰ ਪੁਲਿਸ ਅਧਿਕਾਰੀ ਪਵਨਜੀਤ ਸਿੰਘ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਇਹ ਵੀ ਦੱਸਿਆ ਕਿ ਬੀਤੇ ਕੁਝ ਦਿਨ ਪਹਿਲਾਂ ਸਮਰਾਲਾ ਦੇ ਪਿੰਡialpura ਕੋਲ ਮੋਟਰਸਾਈਕਲ ਸਵਾਰ ਦੋਨ ਪਛਾਤੇ ਲੁਟੇਰਿਆਂ ਨੇ ਤਿੰਨ ਪ੍ਰਵਾਸੀ ਮਜ਼ਦੂਰਾਂ ਦੇ ਉੱਪਰ ਗੋਲੀਆਂ ਚਲਾਈਆਂ ਮੋਟਰਸਾਈਕਲ ਕੋਕੇ ਅਫਰਾਰ ਹੋ ਗਏ ਸਨ ਅਤੇ ਇੱਕ ਪ੍ਰਵਾਸੀ ਮਜ਼ਦੂਰ ਤੇ ਦੋ ਗੋਲੀਆਂ ਲੱਗੀਆਂ ਨੇ ਇਸ ਬਾਅਦ ਉਹ ਚੰਡੀਗੜ੍ਹ ਦੇ ਹਸਪਤਾਲ ਤੁਸੂ ਰੈਫਰ ਕੀਤਾ ਗਿਆ ਸੀ ਇਸ ਸਬੰਧ ਵਿੱਚ ਸਮਰਾਲਾ ਪੁਲਿਸ ਸੇਣਾ ਕਲਣਾ ਦੇ ਐਸਐਸਪੀ ਵੱਲੋਂ ਦੋਸ਼ੀਆਂ ਨੂੰ ਫੜਨ ਦੇ ਲਈ ਵੱਖਰੀ ਵੱਖਰੀ ਟੀਮਾਂ ਬਣਾਈਆਂ ਗਿਆ ਸਨ ਜਿਨਾਬਲੋ ਗੰਭੀਰਤਾ ਨਾਲ ਪੁਛਪੜਤਾਲ ਕੀਤੀ ਗਈ ਜਿਸ ਦੌਰਾਨ ਪਤਾ ਲੱਗ ਗਿਆ ਹੈ ਕਿ ਜਦੋਂ ਦੋ ਦੋਸ਼ੀ ਕਾਬੂ ਹੁੰਦੇ ਨੇ ਜਿਨ੍ਹਾਂ ਦੀ ਉਮਰ 19 ਤੋਂ 20 ਸਾਲ ਹੈ ਇੱਕ ਦੋਸ਼ੀ ਸੋਹਾਨਾ ਛੱਪੜੀ ਦਾ ਰਹਿਣ ਵਾਲਾ ਤੇ ਇੱਕ ਅੰਮ੍ਰਿਤਸਰ ਦਾ ਵਾਸੀ ਹੈ ਉਹਨਾਂ ਦੱਸਿਆ ਹੈ ਕਿ ਇਹਨਾਂ ਦੇ ਕੋਲੋਂ ਪੁਛਪੜਤਾਲ ਦੌਰਾਨ ਰਿਵਾਲਵਰ ਦੀ ਬ੍ਰਾਮ੍ਹ ਦੀ ਕਰਵਾਨ ਨੂੰ ਇਹਨਾਂ ਨੂੰ ਲੈ ਕੇ ਗਏ ਸੀ ਜੋ ਕਿ ਇਹਨਾਂ ਨੇ ਛੁਪਾਇਆ ਹੋਇਆ ਸੀ ਜ਼ਰਾਂ ਰਿਵਾਲਵਰ ਦਸਤਾਨ ਸੰਬਰਾਲਾ ਬਾਈਪਾਸ ਪਿੰਗ ਬੋਨਲੀ ਦੇ ਕੋਲ ਬੰਦ ਪਈਟਾਂ ਦੇ ਪੱਠੇ ਦੇ ਕੋਲ ਪੁੱਜੇ ਤਾਂ ਦੋਸ਼ੀਆਂ ਵੱਲੋਂ ਉਸੇ ਰਿਵਾਲਵਰ ਨੂੰ ਐਸਐਚਓ ਕੋਲੋਂ ਖੋਣ ਦੀ ਕੋਸ਼ਿਸ਼ ਕੀਤੀ ਗਈ ਜ਼ਰਾਂ ਗੋਲੀ ਦੋਸ਼ੀ ਸਤਨਾਮ ਦੇ ਪੈਰ ਤਾਂ ਵਿੱਚ ਲੱਗ ਜਾਂਦੀ ਹੈ ਸੂਚਨਾ ਤੋਂ ਬਾਅਦ ਘਟਨਾ ਬਾਰੇ ਪੁਲਿਸ ਜ਼ਿਲ੍ਹਾ ਖੰਨਾ ਨੂੰ ਪਤਾ ਲੱਗਿਆ ਤਾਂ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਤੇ ਪਹੁੰਚਦੇ ਨੇ ਤੇ ਜਾਂਚ ਦੇ ਵਿੱਚ ਜੁਟ ਜਾਂਦੇ ਨੇ ਲੁਧਿਆਣਾ ਲਾਈਵ ਲਈ ਅਮੀਠਾ ਪਰ ਦੀ ਰਿਪੋਰਟ ਕਿੰਨ ਕਾਊਂਟਰ ਹੋਇਆ ਕੀ ਮੰਗ ਹੋਇਆ ਹਾਂ ਇਹ এনਕਾਊਂਟਰ ਦਾ ਇਹਨੂੰ ਕਹਿ ਵੀ ਨਹੀਂ ਸਕਦੇ ਇਹ ਤਾਂ ਉਹਦੀ ਹੀ ਯਾਤ ਸੀ ਇੱਕ 74 ਨੰਬਰ ਮਕਦਮਾ ਆਇਆ ਤੁਹਾਨੂੰ ਯਾਦ ਹੋਊਗਾ ਕਿ ਇੱਥੇ ਤਿੰਨ ਪ੍ਰਵਾਸੀ ਵਿਚ ਆ ਰਹੇ ਸੀ ਉਹਨਾਂ ਕੋਲੋਂ ਮੋਟਰਸਲ ਖੋਲਿਆ ਸੀ ਦੋ ਗੋਲੀਆਂ ਮਾਰ ਕੇ ਉਹਦੇ ਜਿਹਦੇ ਤੇ ਅਸੀਂ 74 ਮਕਦਮਾ ਵਗੈਰਾ ਦਰਜ ਕਰਕੇ ਉਹ ਬੰਦੇ ਨੂੰ ਇਮੀਡੀਏਟ ਉਹਦਾ ਟ੍ਰੀਟਮੈਂਟ ਵਾਸਤੇ ਉਹ ਪੀਜੀਏ ਚੱਲ ਰਿਹਾ ਹੈਗਾ ਉਹਦੀ ਅਹ ਟ੍ਰੇਸ ਕਰਨ ਵਾਸਤੇ ਮਾਨਜੋਗ ਐਸਐਸਪੀ ਮੈਮ ਡਾਕਟਰ ਜੋਤੀ ਜਾਦਵ ਆਈਪੀਐਸ ਉਹਨਾਂ ਦੀਆਂ ਹਦਾਇਤਾਂ ਤੇ ਸਾਡੀਆਂ ਉਹਨੂੰ ਮੁਕਦਮੇ ਨੂੰ ਟ੍ਰੇਸ ਕਰਨ ਵਾਸਤੇ ਡਿਫਰੈਂਟ ਪਾਰਟੀਆਂ ਤਿਆਰ ਕੀਤੀਆਂ ਜਿਹਦੇ ਵਿੱਚ ਡੀਐਸਪੀ ਸਮਰਾਲਾ ਤਾਂ ਹੈ ਹੀ ਹੈ ਨੇ ਉਹਨਾਂ ਦੇ ਐਸਐਚਓ ਸਹਿਬਾਨ ਦੋਨੇ ਬਾਚੀਵਾੜਾ ਐਂਡ ਸਮਰਾਲਾ ਸਪੈਸ਼ਲੀ ਡੀਐਸਪੀ ਡੀ ਐਂਡ ਸਾਡੇ ਇੰਸਪੈਕਟਰ ਸੀਆਈਏ ਤੇ ਸਾਡੇ ਹੋਰ ਵੀ ਕੁਝ ਟੀਮਾਂ ਸੀਗੀਆਂ ਜਿਹਦੇ ਵਿੱਚ ਟੈਕਨੀਕਲੀ ਤੇ ਕੁਝ ਸਾਡੇ ਸੀਕ੍ਰਟ ਟੀਮ ਤਿਆਰ ਕੀਤੀ ਸੀ ਮਾਂ ਜੋਗੇ ਐਸਐਸਪੀ ਨੇ ਉਹਦੇ ਚ ਅੱਜ ਕੰਟੀਨਿਊ ਪੰਜਵਾਂ ਦਿਨ ਹੋਏਗਾ ਕੰਟੀਨਿਊ ਪੰਜ ਦਿਨ ਤੋਂ ਅਸੀਂ ਉਸ ਵੇਸਤੇ ਜੋ ਸਾਨੂੰ ਪ੍ਰੂਫ ਮਿਲ ਰਹੇ ਸੀ ਇਹਨਾਂ ਦਾ ਪਿੱਛਾ ਕਰ ਰਹੇ ਸੀ ਪਿੱਛਾ ਕਰਦੇ ਕਰਦੇ ਤੇ ਰਾਤ ਜਾ ਕੇ ਸਾਨੂੰ ਇਹ ਮਲ ਕਾਮਯਾਬੀ ਮਿਲੀ ਜਿਹਦੇ ਵਿੱਚ ਅਸੀਂ ਇਹ ਦੋ ਬੰਦੇ ਜਿਹੜੇ ਐ ਰੈਸਟ ਕਰ ਲਏ ਦੋ ਬੰਦਿਆਂ ਦੇ ਵਿੱਚੋਂ ਇਹਨਾਂ ਤੋਂ ਬੜੀ ਮਜੀਦ ਪੁਸ਼ਕਿਸ਼ ਹੋਈ ਹੈ ਮਜੀਦ ਪੁਸ਼ਕਿਸ਼ ਦੇ ਦੌਰਾਨ ਇਹਦੇ ਚ ਅਸਲਾ ਬਰਾਮਦ ਕਰਨਾ ਬਹੁਤ ਜ਼ਰੂਰੀ ਸੀ ਜਿਹਦੇ ਨਾਲ ਉਹਨਾਂ ਦੇ ਗੋਲੀ ਮਾਰੀ ਸੀ ਜਦੋਂ ਉਹਦੀ ਰਿਕਵਰੀ ਵਾਸਤੇ ਅੱਜ ਤੜਕੇ 3 ਵਜੇ ਦੇ ਕਰੀਬ ਇੰਨਾ ਕੀ ਕਰੀ ਅਪਰੋਕਸਿਮੇਟ ਟਾਈਮ ਹੋਏਗਾ ਜਦੋਂ ਇਹਨੂੰ ਰਿਕਵਰੀ ਵਾਸਤੇ ਲੈ ਕੇ ਆਏ ਤੇ ਇਹ ਜਿਹੜਾ ਪੌਲਾ ਹੈਗਾ ਇਹ ਜਿਹੜੀ ਜਗ੍ਹਾ ਹੈ ਜਿੱਥੇ ਤੁਸੀਂ ਹੁਣ ਖੜੇ ਹੋ ਤੁਸੀਂ ਮੌਕਾ ਵੀ ਦੇਖਿਆ ਇੱਥੇ ਐਸ ਐਚਓ ਸਮਰਾਲਾ ਜਿਹਨੇ ਕਿ ਉਹਦੇ ਫਰਦ ਇਖਲਾਫ ਉਹਨੇ ਜੋਰ ਨਹੀਂ ਕੀਤਾ ਸੀਗਾ ਕਿ ਮੈਂ ਕਿਥੇ ਉਹਨੂੰ ਸ਼ਿਪਾ ਕੇ ਰੱਖਿਆ ਹੋਇਆ ਉਹਦੀ ਬਰਾਮਦ ਕੀ ਕਰਨ ਵਾਸਤੇ ਆਏ ਤੇ ਉਹਨੇ ਉਹਦੇ ਨਾਲ ਸਕਫਲ ਕਰਨ ਵਾਸਤੇ ਬਰਾਮਦ ਕੀ ਕਰਨ ਤੋਂ ਬਾਅਦ ਉਹਨੂੰ ਉਹਦੇ ਰਿਵੋਲਵਰ ਖੋਣ ਵਾਸਤੇ ਉਹਨੇ ਸਕਫਲਿੰਗ ਕੀਤੀ ਪਲੱਸ ਭੱਜਣ ਦੀ ਕੋਸ਼ਿਸ਼ ਕੀਤੀ ਤੇ ਉਸ ਦੇ ਦੌਰਾਨ ਹੀ ਜਿਹੜੀ ਹੈ ਗੋਲੀ ਉਹਦੇ ਪੈਰ ਤੇ ਲੱਗੀ ਹੈ ਜਿਹਦੇ ਕਰਕੇ ਬਾਕੀ ਕਿਉਂਕਿ ਪੁਲਿਸ ਪਾਰਟੀ ਕਾਫੀ ਸੀ ਮੌਕੇ ਤੇ ਹੋਰ ਵੀ ਇਮੀਡੀਏਟ ਕੰਟਰੋਲ ਰੂਮ ਦੇ ਜਰੀਏ ਇਤਲਾ ਮਿਲਣ ਤੇ ਸਾਰੇ ਜਿਹੜੇ ਸੀਨੀਅਰ ਅਫਸਰ ਹੈ ਜਦੋਂ ਉਹਨਾਂ ਨੂੰ ਰਾਤ ਅਰੈਸਟ ਕੀਤਾ ਸੀ ਉਹਦੇ ਦੌਰਾਨ ਹੀ ਸਾਡੇ ਹੋਰ ਵੀ ਜੀਓ ਸਾਹਿਬਾਨ ਡੀਐਸਪੀ ਸਾਹਿਬਾਨ ਸਾਰੇ ਇਹਦੇ ਦੌਰਾਨ ਇੱਥੇ ਤਫਤੀਸ਼ ਦੇ ਵਿੱਚ ਮਸ਼ਰੂਫ ਹੀ ਸੀਗੇ ਤੇ ਜਿਹਦੇ ਕਰਕੇ ਅਗਰ ਉਹ ਚੱਕਮਾ ਦੇਣ ਦੀ ਉਹਦੀ ਕੋਸ਼ਿਸ਼ ਸੀਗੀ ਤੇ ਉਹ ਕਾਮਯਾਬ ਨਹੀਂ ਹੋ ਸਕਿਆ ਉਸ ਦੇ ਵਿੱਚ ਤੇ ਇਹ ਪੁਲਿਸ ਲਈ ਬੜੀ ਵੱਡੀ ਇੱਕ ਕਾਮਯਾਬੀ ਹੈ ਇਹਦੇ ਵਿੱਚ ਜਿਹੜੀ ਟੀਮ ਮਾ ਜੋ ਗេសਐਸਪੀ ਸਾਹਿਬ ਦੀ ਰਹਿਨਮਾਈ ਹੇਠ ਕੰਮ ਕਰੀ ਸੀ ਉਹਨੂੰ ਬੜੀ ਵਧੀਆ ਕਾਮਯਾਬੀ ਮਿਲੀ ਹੈ ਤੇ ਇਹ ਦੇ ਬਾਰੇ ਤੁਹਾਨੂੰ ਇਹ ਬਰੀਫ ਵੀ ਇਸ ਲਈ ਕੀਤਾ ਜਾ ਰਿਹਾ ਹੈ ਕਿਉਂਕਿ ਅਰਲੀ ਅੰਦਾ ਮਾਰਨਿੰਗ ਦਾ ਟਾਈਮ ਹੈ ਲੇਕਿਨ ਸਾਨੂੰ ਸੀ ਕਿਉਂਕਿ ਇਹ ਸਾਰਾ ਜੋ ਲਾਈਵ ਹੈ ਪ੍ਰੈਕਟੀਕਲੀ ਜੋ ਕੁਝ ਹੋਇਆ ਹੈਗਾ ਇਹ ਨਾਲ ਹੀ ਤੁਹਾਨੂੰ ਬਰੀਫ ਵੀ ਕਰ ਦਿੱਤਾ ਜਾਵੇ ਸਰ ਕੀ ਨਾਮ ਹੈ ਕਿੱਥੇ ਦੇ ਰਹਿਣ ਦਾ ਇਹਦਾ ਨਾਮ ਮੈਂ ਤੁਹਾਨੂੰ ਦੱਸਦਾ ਜੀ ਇਹ ਦੋ ਬੰਦੇ ਨੇ ਇੱਕ ਦਾ ਨਾਮ ਸਤਨਾਮ ਸਿੰਘ ਹੈ ਤੇ ਇੱਕ ਦਾ ਨਾਮ ਗੁਰਮਿੰਦਰ ਗੁਰਕਰਨ ਵੀਰ ਸਿੰਘ ਹੈ ਇਹ ਜਿਹੜਾ ਇਹਨਾਂ ਦਾ ਐਟ ਪ੍ਰੈਜ਼ੈਂਟ ਹੈ ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈਗਾ ਇਹ ਜਿਹੜਾ ਸਾਡਾ ਸੁਹਾਣਾ ਹੈ ਉੱਥੇ ਇੱਕ ਪੀਜੀ ਹੈ ਛਪੜੀ ਉੱਥੇ ਪੈਂਦੀ ਇਹ ਉੱਥੇ ਰਹਿ ਰਹੇ ਸੀ ਇਹ ਬੇਸਿਕਲੀ ਇਹ ਨਵੇਂ ਨਿਹੰਗ ਬਾਣੇ ਦੇ ਵਿੱਚ ਨੇ ਨਿਹੰਗ ਤਾਈ ਮਤਲਬ ਇਹਨਾਂ ਦੀ ਸੋਚ ਹੈ ਕਿ ਤੇ ਉਹ ਉਸ ਦਿਨ ਵੀ ਅਜੇ ਪੋਸਟ ਗਿਸਟ ਦੇ ਦੌਰਾਨ ਸਾਰੀ ਗੱਲ ਕਲੀਅਰ ਹੋਈ ਕਿ ਉਸ ਦਿਨ ਵੀ ਇਹਨਾਂ ਦਾ ਸੁੱਖਾ ਪੀਤਾ ਹੋਇਆ ਸੀ ਨਸ਼ਾ ਕੀਤਾ ਹੋਇਆ ਸੀ ਜਿਸ ਦਿਨ ਇਹਨਾਂ ਨੇ ਇਹ ਗੋਲੀਆਂ ਮਾਰ ਕੇ ਉਹਦੇ ਗੋਲੀਆਂ ਮਾਰ ਕੇ ਮੋਬਾਈਲ ਖੋਇਆ ਆਪਣਾ ਉਹਦਾ ਪਲੱਸ ਉਹਦਾ ਮੋਟਰਸਾਈਕਲ ਖੋਇਆ ਹੈਗਾ ਇਹ ਇਹ ਜਿਹੜਾ ਸਤਨਾਮ ਸਿੰਘ ਹੈ ਇਹ ਬੇਸਿਕਲੀ ਪਿੱਛੇ ਮਾਝੇ ਏਰੀਆ ਦਾ ਰਹਿਣ ਵਾਲਾ ਹੈ ਅੰਮ੍ਰਿਤਸਰ ਡਿਸਟ੍ਰਿਕਟ ਦੇ ਵਿੱਚ ਦਾ ਪਿੰਡ ਹੈਗਾ ਤੇ ਅਜੇ ਇਹ ਯੰਗ ਬੱਚੇ ਨੇ ਅਜੇ ਉਮਰ ਵੀ ਇਹਨਾਂ ਦੀ 19-20 ਸਾਲ ਦੇ ਕਰੀਬ ਹੈ ਦੋਨਾਂ ਦੀ ਤੇ ਜਿਹੜੇ ਕਿ ਇਹ ਕ੍ਰਾਈਮ ਦੇ ਵਿੱਚ ਇਨਵੋਲਵ ਹੋਏ ਹੋਏ ਨੇ ਅੱਗੇ ਮਜੇਰ ਪੜਤਾਲ ਹੋ ਰਹੀ ਹੈ ਇਹਨਾਂ ਦੀ ਬੈਕਗ੍ਰਾਉਂਡ ਬਾਰੇ ਅਸੀਂ ਹੋਰ ਪਤਾ ਕਰ ਰਹੇ ਹਾਂ ਇੰਜਰਡ ਜਿਹੜਾ ਨਜਾਇਜ਼ ਹੈ ਇੰਜਰਡ ਪਤਾ ਜੀ ਜਿਹੜਾ ਰਿਕਵਰੀ ਕਰਵਾਉਣ ਆਏ ਸੀ ਉਹੀ ਬੰਦਾ ਜਿਹੜਾ ਖੁਦ ਹੀ ਰਿਕਵਰੀ ਕਰਨ ਵਾਸਤੇ ਆਇਆ ਸਤਨਾਮ ਸਿੰਘ ਉਹੀ ਇੰਜਰਡ ਹੈ ਹਾਂਜੀ ਸਰ ਰਿਵਾਲਵਰ ਕਿਹੜੇ ਨੇ ਜੀ ਜਿਹੜੇ ਬਰਾਮਦ ਹੋਏ ਨੇ ਇਹ ਜੇਸੀ ਕਟਾ ਉਹ ਉਹ 315 ਬੋਲ ਦਾ ਹੈ ਜੀ 315 ਬੋਲ ਦਾ ਹੈ ਪਹਿਲਾਂ ਵੀ ਇਹਨਾਂ ਨੂੰ ਕੋਈ ਵਾਰਦਾਤ ਕੀਤੀ ਸੀ ਉਹ ਸਾਰੀ ਪੜਤal ਰਹੀ ਹੈ ਪੜਤal ਆ ਆ ਤੁਹਾਨੂੰ ਦੱਸਿਆ ਜਿਹੜੀ 5 5 ਦਿਨ ਪਹਿਲੇ ਕੀਤੀ ਹੈ ਅਸੀਂ ਉਹਦੀ ਚੀਜ਼ ਨੂੰ ਅਰੈਸਟ ਪਾਇਆ ਹੈ ਬਾਕੀ ਇਹਦੀ ਜਿਹੜੇ ਪੁਰਾਣੇ ਨੇ ਤੇ ਕੀ ਕੀ ਚੀਜ਼ ਹੈ ਕੀ ਇਹਨਾਂ ਦਾ ਇਨਵੋਲਵਮੈਂਟ ਰਹੀ ਹੈ ਉਹ ਤਾਂ ਹੁਣ ਦੇਖੀ ਜਾਏਗੀ ਕਿਉਂਕਿ ਰਾਤ ਹੀ ਅਰੈਸਟ ਕੀਤੀ ਹੈ ਰਾਤ ਦੇ ਰਿਕਵਰੀ ਕਰਵਾਉਣ ਲੱਗੀ ਹੋਈ ਸੀ ਪੁਲਿਸ ਪਾਰਟੀ ਤੇ ਰਾਤ ਹੀ ਇਹ ਕਾਰਨਾਮਾ ਇਹਨਾਂ ਨੇ ਇਨਸੀਡੈਂਟ ਕਰ ਦਿੱਤਾ ਸਰ ਇਹ ਵੀ ਪਤਾ ਲੱਗਿਆ ਕਿ ਜਿਹੜੇ ਦੋਸ਼ੀ ਤੋਂ ਸੁਹਾਣੇ ਤੋਂ ਕਮਰ ਤੋਂ ਰਹਿਣ ਵਾਲਾ ਇਸ ਹਮਰਾਵ ਲੱਗ ਕੇ ਵਿੱਚ ਦੀ ਕਿ ਪਹਿਲਾਂ ਵੀ ਜਦੋਂ ਹੀ ਹੋਰ ਵੀ ਵਾਰ ਵਾਰ ਕਰਨ ਦੇ ਵਿੱਚ ਮਤਲਬ ਵਿੱਚ ਵੀ ਸੋਚ ਰਹੇ ਆ ਵੀ ਕੋਈ ਯੋਜਨਾ ਸੀ ਇਹਨਾਂ ਦੀ ਮੈਂ ਭਾਈ ਸਭ ਨੂੰ ਦੱਸ ਰਿਹਾ ਕਿ ਅਸੀਂ ਅਰੈਸਟ ਕਰਨ ਤੋਂ ਬਾਅਦ ਪਹਿਲਾ ਸਾਡਾ ਮੇਨ ਮਕਸਦ ਸੀ ਕਿ ਐਸਐਸ ਹਥਿਆਰ ਬਰਾਮਦ ਕਰਵਾ ਲਈਏ ਜਿਹਦੇ ਨਾਲ ਇਹਨਾਂ ਨੇ ਉਪਰਵਾਸੀ ਵਿਚਾਰਾ ਮਾਰਨ ਦੇ ਕਿਨਾਰੇ ਕਰਤਾ ਉਹ ਤਾਂ ਕੁਦਰਤੀ ਬਚ ਗਿਆ ਉਹਦੇ ਦੋ ਗੋਲੀਆਂ ਵੱਜੀਆਂ ਪੇਟ ਦੇ ਵਿੱਚ ਤੇ ਅਸੀਂ ਮੋਟਰਸਾਈਕਲ ਦੀ ਬਰਾਮਦਗੀ ਕਰ ਚੁੱਕੇ ਸੀ ਬੰਦਿਆਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਲੇਕਿਨ ਹਥਿਆਰ ਬਰਾਮਦ ਕਰਨਾ ਬਹੁਤ ਜ਼ਰੂਰੀ ਸੀ ਜਦੋਂ ਇਹਦੀ ਬਾਰ ਬਾਰ ਆਪਣੇ ਬਿਆਨ ਬਦਲ ਰਿਹਾ ਸੀ ਔਰ ਜਦੋਂ ਇਹਦਾ ਪ੍ਰੋਪਰ ਇਹਨੇ ਆਪਣੇ ਬਕਾਇਦਾ ਫਰਜ਼ਿੰਗ ਸਾਫ ਕੀਤਾ ਹੈ ਕਿ ਮੇਰਾ ਹਥਿਆਰ ਆ ਜਿਹੜਾ ਪੁਲ ਬਹਿਲੂਲਪੁਰ ਦਾ ਬਜਦਾ ਹਥਿਆਰ ਤੁਸੀਂ ਦੇਖਿਆ ਬੜਾ ਸੁਨਸਾਨ ਏਰੀਆ ਉੱਥੇ ਤੁਹਾਨੂੰ ਉਹ ਜਗ੍ਹਾ ਵੀ ਦਿਖਾ ਦਿੰਦੇ ਆ ਜਿੱਥੇ ਇਹਨੇ ਛਪਾ ਕੇ ਰੱਖਿਆ ਹੈ ਉਹ ਬਰਾਂਦ ਕਰਾਣ ਤੋਂ ਬਾਅਦ ਇਹਨੇ ਦੇਖਿਆ ਕਿ ਉਵੇਂ ਆ ਉਹ ਇਮੀਡੀਏਟ ਪੁਲਿਸ ਐਸਐਚਓ ਦੇ ਨਾਲ ਹੀ ਸਕਫਲ ਕੀਤਾ ਇਹਨੇ ਉਹਦਾ ਰਿਵਾਲਵਰ ਖੋਣ ਦੀ ਕੋਸ਼ਿਸ਼ ਉਸ ਦੇ ਦੌਰਾਨ ਹੀ ਫਿਰ ਇਹ ਦੇ ਇਹ ਨੂੰ ਫੜ ਲਿਆ ਸੀ ਇਹਨੂੰ ਮਤਲਬ ਕਾਮਜਾਬ ਨਹੀਂ ਹੋਣ ਦਿੱਤਾ ਕਿ ਪਟਾ ਪਰ ਵੀ ਕੋਈ ਇੰਜਰਡ ਹੋ ਗਿਆ ਜੀ ਪੁਲਿਸ ਉਹਦੇ ਕੁਝ ਮਾਮੂਲੀ ਸੱਟਾਂ ਤਾਂ ਲੱਗੀਆਂ ਹੋਣਗੀਆਂ ਪਰ ਗੋਲੀ ਦਾ ਕੋਈ ਉਹ ਨਹੀਂ ਬਚਾ ਹੋ ਗਿਆ